ਕਹਾਣੀ ਅੰਨ੍ਹਾ ਗੁਲੇਲਚੀ। ਗੁਰਮੇਲ ਸੱਤਵੀਂ ਵਿੱਚ ਪੜ੍ਹਦਾ ਸੀ। ਉਹ ਬਹੁਤ ਸ਼ਰਾਰਤੀ ਮੁੰਡਾ ਸੀ। ਸਕੂਲੋਂ ਆ ਕੇ ਬਸਤਾ ਵਰਾਂਡੇ ਵਿੱਚ ਕਿੱਲੀ ਨਾਲ ਟੰਗ ਦਿੰਦਾ ਤੇ ਕੋਠੇ ਚੜ੍ਹ ਕੇ ਪਤੰਗ ਉਡਾਉਣ ਜਾ ਲੱਗਦਾ। ਜੇ ਉਸ ਦੇ ਮਾਪੇ ਵਰਜਦੇ ਤਾਂ ਭੋਰਾ ਪਰਵਾਹ ਨਾ ਕਰਦਾ। ਅਵਾਰਾਗਰਦੀ ਖੂਬ ਕਰਦਾ। ਛੁੱਟੀ ਵਾਲੇ ਦਿਨ ਤਾਂ ਸਾਰਾ ਦਿਨ ਘਰੋਂ ਬਾਹਰ ਹੀ ਰਹਿੰਦਾ। ਬੇਮੁਹਾਰਾ ਹੀ ਆਪਣੇ ਅਵਾਰਾ ਦੋਸਤਾਂ ਸੰਗ ਤੁਰਿਆ ਫਿਰਦਾ। ਮਾਂ ਆਖਦੀ, "ਵੇ ਮੇਲਿਆ, ਪੜ੍ਹ ਲੈ ਚਾਰ ਅੱਖਰ, ਜੇ ਤੇਰੇ ਕਰਮਾਂ ਵਿੱਚ ਹੈ ਤਾਂ।" ਤਾਂ ਅੱਗੋਂ ਉਹ ਘੜਿਆ-ਘੜਾਇਆ ਜਵਾਬ ਦਿੰਦਾ, "ਕੋਈ ਨਹੀਂ ਬੇਬੇ, ਰਾਤ ਨੂੰ ਪੜ੍ਹੂੰ।" ਜਦੋਂ ਰਾਤ ਪੈਂਦੀ ਤਾਂ ਉਹ ਘੂਕ ਸੁੱਤਾ ਘਰਾੜੇ ਮਾਰ ਰਿਹਾ ਹੁੰਦਾ। ਸਵੇਰੇ ਵੀ ਦੇਰ ਨਾਲ ਉੱਠਦਾ, ਸਕੂਲੇ ਬਿਨਾਂ ਨਹਾਤਿਆਂ ਹੀ ਚਲਾ ਜਾਂਦਾ। ਪਿੰਡ ਦਾ ਸਰਕਾਰੀ ਸਕੂਲ ਹੋਣ ਕਰਕੇ ਪੁੱਛ-ਗਿੱਛ ਘੱਟ ਹੀ ਹੁੰਦੀ ਸੀ। ਇੱਕ ਉਹਦੀ ਛੋਟੀ ਭੈਣ ਸੀ ਪੰਮੀ, ਨਿੱਕੀ ਜਿਹੀ, ਪਿਆਰੀ ਜਿਹੀ। ਪੰਮੀ ਪੜ੍ਹਨ ਵਿੱਚ ਹੁਸ਼ਿਆਰ ਸੀ। ਗੁਰਮੇਲ ਉਹਨੂੰ ਬਹੁਤ ਪਿਆਰ ਕਰਦਾ ਸੀ। ਜੇ ਕੋਈ ਸਕੂਲ ਵਿੱਚ ਮੁੰਡਾ-ਕੁੜੀ ਪੰਮੀ ਨਾਲ ਲੜਦਾ-ਝਗੜਦਾ ਤਾਂ ਗੁਰਮੇਲ ਪੰਮੀ ਦੀ ਵਾਹਰ ਕਰਵਾਉਂਦਾ, ਅਗਲੇ ਨਾਲ ਲੜ ਪੈਂਦਾ, ਉਹਨੂੰ ਕੁੱਟਣ ਤੱਕ ਜਾਂਦਾ, ਪਰ ਪੰਮੀ ਵੱਲ ਕਿਸੇ ਨੂੰ ਅੱਖ ਚੁੱਕ ਕੇ ਵੇਖਣ ਨਾ ਦਿੰਦਾ। ਪੰਮੀ ਪੰਜਵੀਂ ਜਮਾਤ ਵਿੱਚ ਪੜ੍ਹਦੀ ਸੀ। ਇੱਕ ਵਾਰ ਸਾਉਣ ਮਹੀਨੇ ਤੀਆਂ ਦੇ ਦਿਨ ਸਨ। ਗੁਰਮੇਲ ਬਾਹਰੋਂ ਖੇਤਾਂ ਵਿੱਚੋਂ ਫਰਮਾਹ ਦੀ, ਅੰਗਰੇਜ਼ੀ ਦੇ ਵਾਈ ਅੱਖਰ ਵਰਗੀ, ਇੱਕ ਲੱਕੜੀ ਵੱਢ ਲਿਆਇਆ। ਉਸ ਉੱਤੇ ਪੁਰਾਣੀ ਸਾਈਕਲ ਟਿਊਬ ਦੀ ਰਬੜ ਬੰਨ੍ਹ ਕੇ ਇੱਕ ਗੁਲੇਲ ਬਣਾ ਲਈ। ਉਹ ਬਾਹਰੋਂ ਡੈਕਾਂ ਬਕੈਣਾਂ ਤੋਂ ਗਟੋਲੀਆਂ, ਡੇਕ ਜਾਂ ਬਨੈਕ ਦੇ ਬੇਰਾਂ ਵਰਗੇ ਗੋਲ-ਗੋਲ ਬੀਜ, ਤੋੜ ਕੇ ਖੀਸਾ ਭਰ ਲਿਆਉਂਦਾ। ਦੋਸਤਾਂ-ਮਿੱਤਰਾਂ ਨੂੰ ਗੁਲੇਲ ਨਾਲ ਗਟੋਲੀਆਂ ਚਲਾ ਕੇ ਵਿਖਾਉਂਦਾ ਤੇ ਨਾਲੇ ਕਹਿੰਦਾ, "ਇਹ ਵੇਖੋ ਮੇਰੀ ਗੁਲੇਲ ਦੇ ਰੌਂਦ।" ਗੁਲੇਲ ਨਾਲ ਗਟੋਲੀਆਂ ਮਾਰ ਕੇ ਉਹ ਨਿਰਦੋਸ਼ ਚਿੜੀਆਂ, ਕਾਂ ਫੁੰਡਦਾ। ਇਉਂ ਨਿਸ਼ਾਨੇ ਬੰਨ੍ਹਦਾ-ਬੰਨ੍ਹਦਾ ਉਹ ਸ਼ਾਮੀਂ ਤੀਆਂ 'ਤੇ ਚਲਾ ਜਾਂਦਾ। ਉੱਥੇ ਮੈਦਾਨ 'ਚ ਗਿੱਧਾ ਪਾਉਂਦੀਆਂ, ਨੱਚਦੀਆਂ-ਟੱਪਦੀਆਂ ਕੁੜੀਆਂ ਦੇ ਗੁਲੇਲ ਨਾਲ ਗਟੋਲੀਆਂ ਦਾਗਦਾ। ਕਿਸੇ ਕੁੜੀ ਦੇ ਗਟੋਲੀ ਪਿੱਠ ਉੱਤੇ ਵੱਜਦੀ, ਕਿਸੇ ਦੀ ਗੁੱਤ ਉੱਤੇ। ਕੋਈ ਪੀਂਘ ਝੂਟਦੀ ਕੁੜੀ ਗੁਲੇਲ ਵੱਜੀ ਤੋਂ ਆਪਣਾ ਤਵਾਜ਼ਨ ਖੋਹ ਬਹਿੰਦੀ। ਕੁੜੀ ਵਿਚਾਰੀ "ਉਈ" ਕਹਿ ਕੇ ਪੀੜ ਜ਼ਾਹਰ ਕਰਦੀ। ਇਉਂ ਪੀੜ ਨਾਲ ਵਿਚਾਰੀਆਂ ਨਿਰਦੋਸ਼ ਕੁੜੀਆਂ ਤੜਫਦੀਆਂ। ਉਹਨਾਂ ਦੀ ਕੋਈ ਵਾਹ ਨਾ ਚੱਲਦੀ। ਸਿਰੜੀ ਕੁੜੀਆਂ ਪੀੜਾਂ ਸਹਿ ਕੇ ਵੀ ਆਪਣੀ ਤੀਆਂ ਵਿੱਚ ਗਿੱਧਾ ਪਾਉਣ ਦੀ ਰਸਮ ਪੂਰੀ ਕਰਦੀਆਂ। ਹੱਸਦੀਆਂ, ਤੀਆਂ ਮਨਾਉਂਦੀਆਂ, ਪੀਂਘਾਂ ਝੂਟਦੀਆਂ। ਕਦੇ-ਕਦੇ ਅੱਕੀਆਂ ਕੁੜੀਆਂ ਸ਼ਰਾਰਤੀ ਮੁੰਡਿਆਂ ਦੇ ਮਗਰ ਪੈ ਜਾਂਦੀਆਂ।
ਮੁੰਡੇ ਭੱਜ ਕੇ ਖੇਤਾਂ ਵਿੱਚ ਲੁਕ ਜਾਂਦੇ। ਸੱਜੇ ਪਾਸੇ ਰੂੜੀਆਂ ਓਹਲੇ ਜਾ ਛੁਪਦੇ। ਕੁੜੀਆਂ ਨੂੰ ਢਾਹ ਨਾ ਦਿੰਦੇ। ਕੁੜੀਆਂ ਤਾਂ ਵਿਚਾਰੀਆਂ ਕੁੜੀਆਂ ਨੇ, ਨਾਜ਼ੁਕ ਜਿਹੀਆਂ, ਭੋਲੀਆਂ-ਭਾਲੀਆਂ, ਮਾਫ਼ ਕਰ ਦੇਣ ਵਾਲੀਆਂ। ਇੱਕ ਦਿਨ ਗੁਰਮੇਲ ਤੀਆਂ 'ਤੇ ਜਾਣ ਲਈ ਘਰੋਂ ਨਿਕਲਿਆ। ਉਹ ਪੂਰਾ ਟਹਿਰਕੇ ਵਿੱਚ ਸੀ। ਉਸ ਨੇ ਆਪਣੇ ਹੱਥ ਵਿਚਲੀ ਗੁਲੇਲ ਪਿਸਤੌਲ ਵਾਂਗ ਆਪਣੇ ਖੱਬੇ ਮੋਢੇ ਨਾਲ ਟੰਗ ਲਈ। ਗਟੋਲੀਆਂ ਨਾਲ ਜੇਬ ਤੁੰਨ ਕੇ ਭਰ ਲਈ। ਨੰਬਰਦਾਰਾਂ ਦੀ ਵੀਹੀ ਵਿੱਚ ਦੀ ਲੰਘਦਿਆਂ ਉਹ ਆਪਣੇ ਆਪ ਨੂੰ ਪੂਰਾ ਕੋਈ ਫ਼ਿਲਮੀ ਖਲਨਾਇਕ ਸਮਝ ਰਿਹਾ ਸੀ। ਤੀਆਂ 'ਚ ਪਹੁੰਚ ਕੇ ਉਹਨੇ ਨੱਚਦੀਆਂ ਕੁੜੀਆਂ ਦੇ ਝੁੰਡ ਵੱਲ ਬੜੀ ਜ਼ੋਰ ਦੀ ਗੁਲੇਲ ਦੀ ਰਬੜ ਖਿੱਚ ਕੇ ਗਟੋਲੀ ਚਲਾਈ। ਗਟੋਲੀ ਬੰਦੂਕ ਦੀ ਗੋਲੀ ਵਾਂਗ ਤੇਜ਼ੀ ਨਾਲ ਗਈ। ਗੁਰਮੇਲ ਦਾ ਨਿਸ਼ਾਨਾ ਸਿੱਧਾ ਕਿਸੇ ਕੁੜੀ ਦੀ ਅੱਖ ਵਿੱਚ ਜਾ ਵੱਜਿਆ। ਪੀੜ ਨਾਲ ਕੁੜੀ ਚੀਕਾਂ ਮਾਰ ਕੇ ਰੋ ਪਈ। ਤੀਆਂ ਵਾਲੀਆਂ ਕੁੜੀਆਂ ਵਿੱਚ ਭਗਦੜ ਮੱਚ ਗਈ। ਗੁਰਮੇਲ ਮਾਮਲਾ ਗੜਬੜ ਦੇਖ ਕੇ ਡਰ ਗਿਆ। ਛੇਤੀ ਹੀ ਉੱਥੋਂ ਨੌਂ ਦੋ ਗਿਆਰਾਂ ਹੋ ਗਿਆ। ਗੁੱਸੇ ਵਿੱਚ ਆਈਆਂ ਕੁੜੀਆਂ ਨੇ ਫੜ ਕੇ ਉੱਥੇ ਕਈ ਮੁੰਡੇ ਕੁੱਟ ਸੁੱਟੇ, ਪਰ ਕੌਣ ਜਾਣਦਾ ਸੀ ਕਿ ਅਸਲੀ ਦੋਸ਼ੀ ਕੌਣ ਹੈ। ਗੁਰਮੇਲ ਉੱਥੋਂ ਸਿੱਧਾ ਘਰੇ ਆ ਵੱਜਿਆ। ਘਰੇ ਆ ਕੇ ਕਿਤਾਬ ਚੁੱਕ ਕੇ ਪੜ੍ਹਨ ਬੈਠ ਗਿਆ। ਉਸ ਨੂੰ ਦੇਖ ਕੇ ਇਉਂ ਭਾਸਦਾ ਸੀ ਜਿਵੇਂ ਉਹ ਤਾਂ ਤੀਆਂ ਵਿੱਚ ਗਿਆ ਹੀ ਨਹੀਂ ਸੀ। ਉਹ ਲਾਇਕ ਮੁੰਡਾ ਬਣਿਆ ਬੈਠਾ ਸੀ, ਮਾਨੋ ਕੋਈ ਪਾੜਾ ਦੱਬ ਕੇ ਪੜ੍ਹਾਈ ਕਰ ਰਿਹਾ ਸੀ। ਐਡਾ ਵੱਡਾ ਪਾੜਾ ਤਾਂ ਪੂਰੇ ਸੂਬੇ ਵਿੱਚੋਂ ਅੱਵਲ ਆਵੇਗਾ। ਬਾਹਰੋਂ ਗੇਟ ਖੜਕਿਆ। ਗੁਰਮੇਲ ਦੀ ਮਾਂ ਨੇ ਗੇਟ ਖੋਲ੍ਹਿਆ। ਤਿੰਨ-ਚਾਰ ਕੁੜੀਆਂ ਰੋਂਦੀ ਹੋਈ ਪੰਮੀ ਨੂੰ ਅੰਦਰ ਲੈ ਆਈਆਂ। ਬੋਲੀਆਂ, "ਅੰਮਾ, ਕਿਸੇ ਮੁੰਡੇ ਨੇ ਗੁਲੇਲ ਨਾਲ ਗਟੋਲੀ ਪੰਮੀ ਦੀ ਅੱਖ 'ਤੇ ਮਾਰੀ।" ਗਟੋਲੀ ਅੱਖ ਦੇ ਉੱਪਰ ਭਰਵੱਟੇ ਦੇ ਹੇਠਾਂ ਕਰਕੇ ਵੱਜੀ ਸੀ। ਅੱਖ ਅੰਨ੍ਹੀ ਹੋਣੋਂ ਬਚ ਗਈ ਸੀ, ਪਰ ਅੱਖ 'ਤੇ ਦਰਦ ਬਹੁਤ ਹੋ ਰਿਹਾ ਸੀ। ਸੋਜ ਵੀ ਆ ਗਈ ਸੀ। ਅੱਖ ਵਿੱਚੋਂ ਪਾਣੀ ਪਰਲ-ਪਰਲ ਵਹਿ ਰਿਹਾ ਸੀ। ਕੁੜੀ ਦੀ ਅੱਖ ਖੁੱਲ੍ਹਦੀ ਹੀ ਨਹੀਂ ਸੀ। ਪੰਮੀ ਵਿਚਾਰੀ ਬੁਰੇ ਹਾਲ ਨਾਲ ਰੋ ਰਹੀ ਸੀ। ਗੁਰਮੇਲ ਮਚਲਾ ਹੋਇਆ ਵਰਾਂਡੇ ਵਿੱਚ ਬੈਠਾ ਪੜ੍ਹ ਰਿਹਾ ਸੀ। ਉਹ ਕਿਤਾਬ ਛੱਡ ਕੇ ਪੰਮੀ ਕੋਲ ਆ ਗਿਆ। ਪੰਮੀ ਦੀ ਹਾਲਤ ਵੇਖ ਕੇ ਉਸਦਾ ਆਪਾ ਰੋ ਉੱਠਿਆ, "ਉਫ਼, ਇਹ ਕੀ ਭਾਣਾ ਵਰਤ ਗਿਆ।" ਪੰਮੀ ਤਾਂ ਉਸਦੀ ਹੀ ਭੈਣ ਸੀ। ਉਸਨੂੰ ਬਹੁਤ ਪਛਤਾਵਾ ਹੋ ਰਿਹਾ ਸੀ। ਆਪਣੀ ਸਭ ਤੋਂ ਪਿਆਰੀ ਭੈਣ ਦੀ ਉਸਨੇ ਅੱਖ ਭੰਨ ਸੁੱਟੀ ਸੀ। ਪੰਮੀ ਦਾ ਬੁਰਾ ਹਾਲ ਵੇਖ ਕੇ ਉਹ ਰੋ ਪਿਆ। ਉਹ ਦੋਸ਼ੀਆਂ ਵਾਂਗ ਆਪਣੀ ਮਾਂ ਦੇ ਕੋਲ ਆ ਕੇ ਬੋਲਿਆ, "ਬੇਬੇ, ਇਸ ਦਾ ਦੋਸ਼ੀ ਮੈਂ ਹੀ ਹਾਂ।"
ਗਟੋਲੀ ਮੈਥੋਂ ਹੀ ਵੱਜੀ ਸੀ। ਆਹ ਲੈ ਤੋੜ ਦੇ ਮੇਰੀ ਗੁਲੇਲ, ਅੱਗੇ ਤੋਂ ਨਹੀਂ ਕਰਦਾ ਅਜਿਹੀਆਂ ਇਲਤਾਂ। ਗੁਰਮੇਲ ਦੀ ਬੇਬੇ ਨੇ ਨਾ ਆਬ ਵੇਖਿਆ ਨਾ ਤਾਬ, ਗੁਰਮੇਲ ਨੂੰ ਜੂੰਢਿਓਂ ਫੜ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਭਾਰੀ-ਭਰਕਮ ਬੇਬੇ ਦੇ ਗੋਡਿਆਂ ਥੱਲੇ ਔਖੇ-ਔਖੇ ਸਾਹ ਲੈ ਰਿਹਾ ਸੀ। ਉਸ ਦੇ ਸੁੰਨ ਦਿਮਾਗ਼ ਵਿੱਚ ਬੇਬੇ ਦੀ ਕੜਕਦੀ ਆਵਾਜ਼ ਗੂੰਜ ਰਹੀ ਸੀ, "ਮੋਇਆ, ਅੱਗ ਲੱਗ ਜਾਏ ਤੇਰੀ ਗੁਲੇਲ ਨੂੰ, ਕੁੜੀ ਦਾ ਬੁਰਾ ਹਾਲ ਕਰ ਦਿੱਤਾ ਤੇਰੀ ਇਸ ਕੁਲੈਹਣੀ ਗੁਲੇਲ ਨੇ। ਆਇਆ ਵੱਡਾ ਨਿਸ਼ਾਨਚੀ। ਅੰਨ੍ਹਿਆ, ਤੈਨੂੰ ਕੁੜੀਆਂ ਨਾ ਦਿਸੀਆਂ ਚਾਰ ਦਿਨਾਂ ਦੀ ਖੁਸ਼ੀ ਮਨਾਉਂਦੀਆਂ? ਤੈਥੋਂ ਜਰੀ ਨਹੀਂ ਗਈ ਕੁੜੀਆਂ ਦੀ ਚਾਰ ਦਿਨਾਂ ਦੀ ਰੌਣਕ, ਮਰ ਜਾਣਿਆ ਕੁਲੱਛਣਿਆ।" ਪਰ ਭਲਾ ਹੋਵੇ ਪੰਮੀ ਦਾ, ਉਸਨੇ ਰੋਣਾ ਛੱਡ ਕੇ ਗੁਰਮੇਲ ਨੂੰ ਆਪਣੀ ਮਾਂ ਤੋਂ ਛੁਡਾਇਆ। ਪਰ ਫਿਰ ਵੀ ਪੰਮੀ ਦੇ ਛੁਡਾਉਂਦੇ-ਛੁਡਾਉਂਦੇ ਗੁਰਮੇਲ ਦੀ ਚੰਗੀ ਖੁੰਬ ਠੱਪੀ ਗਈ ਸੀ। ਉਹ ਦੁਖੀ ਮਨ ਅਤੇ ਪਛਤਾਵੇ ਨਾਲ ਰੋ ਰਿਹਾ ਸੀ। ਉਸਨੇ ਆਪਣੀ ਮਾਂ, ਭੈਣ ਤੇ ਪੰਮੀ ਨੂੰ ਛੱਡਣ ਆਈਆਂ ਕੁੜੀਆਂ ਤੋਂ ਮਾਫ਼ੀ ਮੰਗੀ। ਉਸਨੇ ਵਾਅਦਾ ਕੀਤਾ ਕਿ ਉਹ ਅੱਗੇ ਤੋਂ ਸਾਰੀਆਂ ਇਲਤਾਂ ਛੱਡ ਦੇਵੇਗਾ, ਦਿਲ ਲਗਾ ਕੇ ਪੜ੍ਹੇਗਾ, ਕਦੇ ਵੀ ਐਸਾ ਅੰਨ੍ਹਾ ਨਿਸ਼ਾਨਚੀ ਨਹੀਂ ਬਣੇਗਾ, ਜਿਸ ਨਾਲ ਨਿਰਦੋਸ਼ ਲੋਕੀਂ ਦੁੱਖ ਭੋਗਣ। ਸਗੋਂ ਉਹ ਇੱਕ ਚੰਗਾ ਜ਼ਿੰਮੇਵਾਰ ਇਨਸਾਨ ਬਣ ਕੇ ਸਮਾਜ 'ਚੋਂ ਬੁਰਾਈਆਂ ਨੂੰ ਦੂਰ ਕਰੇਗਾ। Thank you. Please like, share and subscribe.